ਇਹ ਯਾਰ ਇੱਕ ਵੀਡੀਓ ਦੇਖੀ ਮੈਂ, ਮੈਨੂੰ ਦੇਖ ਕੇ ਬੜੀ ਹੈਰਾਨੀ ਆਈ। ਹੈਗੀ ਵੀ ਆਪਣੀ ਇੰਡੀਆ ਦੀ ਹੈਗੀ, ਐ ਨਹੀਂ ਕੋਈ ਬਾਹਰ ਦੀ ਹੈਗੀ। ਤੇ ਇਹ ਵੀਡੀਓ ਦੇ ਵਿੱਚ ਇਹ ਕਹਿੰਦੇ ਵੀ ਇੱਧਰ ਰਾਜਸਥਾਨ ਦੀ ਹੈ ਇਹ ਵੀਡੀਓ, ਤੇ ਇਹਦੇ ਵਿੱਚ ਇਹ ਮਹਾ ਮਹਾਰਾਜ ਆ ਕੋਈ ਯਾਰ, ਤੇ ਇਲੋ ਇਲੋ ਜੀ ਪਤਾ ਨਹੀਂ ਕੀ ਆ ਨਾਮ ਲਿਖਿਆ ਹੋਇਆ ਸੀਗਾ ਇਹਨਾਂ ਦਾ। ਤੇ ਮਤਲਬ ਕਿ ਇਹ ਕਾਮ ਕਾਮ ਦੇ ਰਿਲੇਟਡ ਆ ਕੁਛ ਵੀ, ਸੈਕਸ ਦੇ ਰਿਲੇਟਡ ਇਹ ਆ ਕੋਈ, ਤੇ ਵੀ ਜਿਨ੍ਹਾਂ ਨੂੰ ਕੋਈ ਸੰਤਾਨ ਨਹੀਂ ਹੁੰਦੀ ਹੈਗੀ। ਤੇ ਆਹ ਦੇਖੋ ਇਹ ਨਾਲ ਮਤਲਬ ਕਿ ਇੱਦਾਂ ਠੀਕ ਹੈ, ਇਹਨਾਂ ਨੇ ਲਿੰਗ ਦਿਖਾਇਆ ਹੋਇਆ ਇਹਦਾ ਸੰਦ ਬਾਬੇ ਦਾ। ਤੇ ਇਹ ਦੇਖੋ ਤੁਸੀਂ, ਵੀਡੀਓ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ, ਲੈ ਆਹ ਦੇਖੋ, ਮੈਂ ਵੀ ਦੇਖ ਕੇ ਮੈਂ ਇੱਕ ਵਾਰ ਹੈਰਾਨ ਰਿਹਾ, ਮੈਂ ਕਿਹਾ ਯਾਰ ਵਧੀਆ ਵੀਡੀਓ ਦਿਖਾਉਣੀ ਚਾਹੀਦੀ ਹੈਗੀ। ਇਹ ਕਿਸੇ ਨੂੰ ਕੁਛ ਪਤਾ ਯਾਰ ਇਹਦੇ ਬਾਰੇ? ਜੇ ਕੋਈ ਹੈਗਾ ਕੋਈ ਰਾਜਸਥਾਨ ਦਾ ਵੀਡੀਓ ਦੇਖਦਾ ਜਾਂ ਉੱਦਾਂ ਕਿਸੇ ਨੂੰ ਪੰਜਾਬ ਦੇ ਨੂੰ ਪਤਾ ਹੈਗਾ ਵੀ ਇਹ ਪੂਰੀ ਵੀ ਕੀ ਚੀਜ਼ ਆ ਯਾਰ, ਇਹ ਆਪਾਂ ਨੂੰ ਥੱਲੇ ਕਮੈਂਟ ਕਰਕੇ ਦੱਸਿਓ ਵੀ ਇਹ ਪੂਰੀ ਕੀ ਚੀਜ਼ ਆ ਗਈ, ਵੀ ਕਾਹਤੋਂ ਇਹ ਵੀ ਬਾਬਾ ਇੱਦਾਂ ਦਾ ਹਨਾ, ਵੀ ਐਂ ਸੰਦ ਦਿਖਾਇਆ ਜਾਂਦਾ ਇਹਦਾ, ਤੇ ਕੀ ਇਤਿਹਾਸ ਹੈ ਇਹਦਾ। ਠੀਕ ਹੈ, ਕਮੈਂਟ ਥੱਲੇ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ।